ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ Komalpreet Kaur ਤੁਹਾਡੇ ਸਾਹਮਣੇ ਇੱਕ ਇਹੋ ਜਿਹੀ ਸ਼ਹੀਦੀ ਬਾਰੇ ਦੱਸਣ ਜਾ ਰਹੀ ਹਾਂ, ਜਿਸ ਸ਼ਹੀਦੀ ਨੇ ਸਾਨੂੰ ਦੱਸਿਆ ਕਿ ਸਿੱਖ ਧਰਮ ਹੌਸਲਾ ਵੇਖਦਾ ਹੈ, ਨਾ ਕਿ ਉਮਰ ਜਾਂ ਤਾਕਤ। ਇਹ ਸ਼ਹੀਦੀ ਹੈ ਛੋਟੇ ਬੱਚੇ ਦੀ ਸ਼ਹੀਦੀ, ਇੱਕ ਸਿੱਖ ਛੋਟੇ ਬੱਚੇ ਦੀ ਸ਼ਹੀਦੀ, ਜਿਹਨੂੰ ਅਸੀਂ ਮੇਰੀ ਮਾਂ ਝੂਠ ਬੋਲਦੀ ਹੈ ਦੇ ਨਾਂ ਤੋਂ ਜਾਣਦੇ ਹਾਂ। ਇਤਿਹਾਸ ਗਵਾਹ ਹੈ ਕਿ ਸਿੱਖ ਕਦੇ ਵੀ ਜ਼ੁਲਮ ਅੱਗੇ ਸਿਰ ਨਹੀਂ ਝੁਕਾਉਂਦਾ। ਉਹ ਸਮਾਂ ਬਹੁਤ ਕਠਿਨ ਸੀ। ਸਿੱਖਾਂ ਉੱਤੇ ਅਤਿਆਚਾਰ ਅਤੇ ਜ਼ੁਲਮ ਹੋ ਰਹੇ ਸਨ। ਮਾਵਾਂ ਨੂੰ ਡਰਾਇਆ ਜਾ ਰਿਹਾ ਸੀ ਕਿ ਤੁਹਾਡਾ ਬੱਚਾ ਸਾਡੇ ਨਾਂ ਕਰ ਦਿਓ ਅਤੇ ਉਹਨੂੰ ਮੁਸਲਮ ਬਣਾ ਦਿਓ। ਇੱਕ ਮਾਂ ਨੇ ਡਰਦੇ ਹੋਏ ਕਿਹਾ ਕਿ ਜੇ ਕੋਈ ਪੁੱਛੇ ਤਾਂ ਕਹਿਣਾ ਕਿ ਮੈਂ ਸਿੱਖ ਨਹੀਂ। ਪਰੰਤੂ ਜਦੋਂ ਬੱਚਾ ਫੜਿਆ ਗਿਆ ਤੇ ਸਾਹਮਣੇ ਲਿਆਂਦਾ ਗਿਆ, ਉਸ ਬੱਚੇ ਨੇ ਗੱਜ ਕੇ ਕਿਹਾ ਕਿ ਹਾਂ, ਮੈਂ ਸਿੱਖ ਹਾਂ ਅਤੇ ਮੇਰੀ ਮਾਂ ਝੂਠ ਬੋਲਦੀ ਹੈ। ਉਹਨੇ ਮੈਨੂੰ ਝੂਠ ਬੋਲਣ ਲਈ ਕਿਹਾ ਸੀ, ਪਰ ਮੈਂ ਕਦੇ ਵੀ ਸੱਚ ਦਾ ਸਾਥ ਨਹੀਂ ਛੱਡਾਂਗਾ। ਇਹ ਸੁਣ ਸਾਰੇ ਬੱਚੇ ਅਤੇ ਬੜੇ ਹੈਰਾਨ ਹੋ ਗਏ ਕਿ ਇਹ ਛੋਟਾ ਬੱਚਾ ਇਹੋ ਜਿਹੇ ਬੋਲ ਕਿਵੇਂ ਬੋਲ ਸਕਦਾ ਹੈ। ਇਹ ਬੋਲ ਸਾਡੀ ਸਿੱਖੀ ਦੀ ਰੂਹ ਹਨ। ਇਹ ਬੋਲਾਂ ਨੇ ਸਾਨੂੰ ਦੱਸਿਆ ਕਿ ਸਿੱਖ ਧਰਮ ਕਦੇ ਵੀ ਹੌਸਲਾ ਵੇਖਦਾ ਹੈ ਅਤੇ ਉਮਰ ਜਾਂ ਤਾਕਤ ਨਹੀਂ। ਅੱਜ ਅਸੀਂ ਉਹ ਛੋਟੇ ਬੱਚੇ ਨੂੰ ਨਮਨ ਕਰਦੇ ਹੋਏ ਕਹਾਂਗੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।